ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਦਾਸ ਹੁਬੀਰ ਸਿੰਘ ਬਾਦਲ ਜਿੰਦਾਬਾਦ ਦਾਸ ਹੁਬੀਰ ਸਿੰਘ ਬਾਦਲ ਜਿੰਦਾਬਾਦ ਅੱਜ ਸ਼੍ਰੋਮਣੀ ਗੁਰਦੁਆਰਾ ਆਪਣੇ ਅਕਾਲੀ ਦਲ ਦੇ ਵਰਕਰਾਂ ਦੀ ਇੱਕ ਮੀਟਿੰਗ ਸੱਦੀ ਗਈ ਹੈ ਅੱਜ ਦੇ ਹਾਲਾਤਾਂ ਮੁਤਾਬਕ ਜਿਹੜੀਆਂ ਜ਼ਿਲ੍ਹਾ ਪ੍ਰਸ਼ਾਸਨ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ ਸਰਕਾਰ ਨੇ ਬੜੀ ਵੱਡੀ ਪੱਧਰ ਦੇ ਉੱਤੇ ਆਪੋਜੀਸ਼ਨ ਦੀਆਂ ਸਾਰੀਆਂ ਐਪਲੀਕੇਸ਼ਨਾਂ ਜਿਹੜੀਆਂ ਰੱਦ ਕਰ ਦਿੱਤੀਆਂ ਨੇ ਔਰ ਬਹੁਤ ਥੋੜੀਆਂ ਐਪਲੀਕੇਸ਼ਨਾਂ ਜ਼ਿਲ੍ਹੇ ਵਿੱਚ ਰਹਿ ਗਈਆਂ ਨੇ ਔਰ ਮੈਂ ਇਹ ਸਮਝਣਾ ਕਿ ਡੇਰਾ ਬਾਬਾ ਨਾਨਕ ਜਿਹੜਾ ਹਲਕਾ ਵਿਧਾਨ ਸਭਾ ਦਾ ਕਲਾਂੌਰ ਬਲਾਕ ਸੰਮਤੀ ਵਿੱਚ 70% ਅਕਾਲੀ ਦਲ ਦੀਆਂ ਜਿਹੜੀਆਂ ਨੇ ਉਹ ਐਪਲੀਕੇਸ਼ਨਾਂ ਜਿਹੜੀਆਂ ਨੇ ਰੱਦ ਕਰ ਦਿੱਤੀਆਂ ਗਈਆਂ ਨੇ ਡੇਰਾ ਬਾਬਾ ਨਾਨਕ ਬਲਾਕ ਵਿੱਚ ਬਲਾਕ ਸੰਮਤੀ ਦੀਆਂ ਸਿਰਫ ਤਿੰਨ ਜ਼ੋਨਾਂ ਦੇ ਹੀ ਕਾਗਜ਼ ਰਹਿਣ ਦਿੱਤੇ ਨੇ ਬਾਕੀ ਸਾਰੇ ਉਹਨਾਂ ਨੇ ਵੱਢ ਕੇ ਉਹ ਵੀ ਆਪਣੇ ਬਿਨਾਂ ਮੁਕਾਬਲਾ ਤੇ ਕਰਨ ਦਾ ਇਹਨਾਂ ਨੇ ਫੈਸਲਾ ਲਿਆ ਵਾ ਪੰਜ ਮੇਰੇ ਹਲਕੇ ਦੇ ਵਿੱਚ ਜ਼ਿਲ੍ਹਾ ਪ੍ਰਸ਼ਦ ਦੀਆਂ ਆਪਣੀਆਂ ਸ਼ੀਟਾਂ ਸਨ ਪੰਜੇ ਦੀਆਂ ਪੰਜੇ ਰੱਦ ਕਰ ਦਿੱਤੀਆਂ ਗਈਆਂ ਨੇ ਇਸੇ ਤਰ੍ਹਾਂ 43 ਸ਼ੀਟਾਂ ਦੇ ਵਿੱਚੋਂ 40 ਸ਼ੀਟਾਂ ਜਿਹੜੀਆਂ ਨੇ ਇਹਨਾਂ ਨੇ ਕੈਂਸਲ ਕਰਕੇ ਰੱਦ ਕਰ ਦਿੱਤੀਆਂ ਨੇ ਮੈਂ ਸਮਝਣਾ ਸਰਕਾਰ ਨਾਲ ਦੀ ਚੀਜ਼ ਕੋਈ ਨਹੀਂ ਔਰ ਇਹ ਡੈਮੋਕ੍ਰੇਸੀ ਦਾ ਸਤਿਆਨਾਸ਼ ਕਰ ਦਿੱਤਾ ਵਾ ਡੈਮੋਕ੍ਰੇਸੀ ਦਾ ਟਿਕਾਉਂ ਜ ਰਚਿਆ ਵਾ ਜੇ ਲੋਕ ਰਹਿ ਲੋਕਾਂ ਨੂੰ ਦੇਣ ਦਾ ਮੌਕਾ ਹੀ ਨਹੀਂ ਦੇਣਾ ਇਲੈਕਸ਼ਨਾਂ ਕਾਹਦੀਆਂ ਨੇ ਵੱਡੀ ਪੱਧਰ ਤੇ ਜੇ ਇਸ ਤਰ੍ਹਾਂ ਦਾ ਹੀ ਕਰਨਾ ਸੀ ਇਹ ਫਿਰ ਪੰਚਾਇਤ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਨੇ ਨਾਮਿਨੇਟ ਕਰ ਲੈਣੀਆਂ ਚਾਹੀਦੀਆਂ ਨੇ ਇਲੈਕਸ਼ਨਾਂ ਦਾ ਨਾਂ ਇਹਦੇ ਨਾਲੋਂ ਉਡਾ ਦੇਣਾ ਚਾਹੀਦਾ ਵਾ ਮੈਂ ਸਮੂਚੇ ਵਰਕਰ ਸਹਿਬਾਨਾਂ ਨਾਲ ਬੇਨਤੀ ਕੀਤੀ ਹੈ ਸਾਰੇ ਜ਼ਿਲ੍ਹੇ ਦੇ ਵਿੱਚ ਜਿੱਥੇ-ਜਿੱਥੇ ਕਿਨੂੰ ਤੱਕੜੀ ਦਾ ਨਿਸ਼ਾਨ ਹਲਾਟ ਹੋਇਆ ਉਥੇ ਟਿਕਾ ਕੇ ਤੱਕੜੀ ਦੀ ਮਦਦ ਕਰੋ ਡੇਰਾ ਬਾਬਾ ਨਾਨਕ ਵਿੱਚ ਇਹਨਾਂ ਨੇ 70% ਹੀ ਕੈਨਸਲ ਕਰ ਦਿੱਤੀਆਂ ਨੇ ਇੱਥੇ ਕਾਲੀ ਦਲ ਦਾ ਕੋਈ ਵੀ ਵਰਕਰ ਨਾ ਆਮ ਪਾਰਟੀ ਨੂੰ ਵੋਟ ਦੇਵੇ ਨਾ ਕਾਂਗਰਸ ਨੂੰ ਦੇਵੇ ਦੋਨਾਂ ਪਾਰਟੀਆਂ ਦਾ ਬਾਈਕਾਟ ਕਰਨ ਤੇ ਘਰ ਬੈਠੇ ਰਹਿਣ ਆਪਣਾ ਵਰਕਰ ਇਹਨਾਂ ਦੋਹਾਂ ਪਾਰਟੀਆਂ ਵਿੱਚ ਕੋਈ ਵੋਟ ਪਾਉਂਦਾ ਨਜ਼ਰ ਨਹੀਂ ਆਉਣਾ ਚਾਹੀਦਾ ਕਿਉਂਕਿ ਦੋਵੇਂ ਪਾਰਟੀਆਂ ਸਾਡੀਆਂ ਦੁਸ਼ਮਣ ਪਾਰਟੀਆਂ ਨੇ ਰਾਜਨੀਤੀ ਦੇ ਵਿੱਚ ਮੈਂ ਸਮਝਦਾ ਕਿ ਦੋਨਾਂ ਨੇ ਗਲਤ ਕੰਮ ਕੀਤੇ ਨੇ ਪਿਛਲੀ ਵਾਰ ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੀ ਇਲੈਕਸ਼ਨ ਆਈ ਸੀ ਕਾਂਗਰਸੀਆਂ ਨੇ ਇੱਟੇ ਮਾਰ-ਮਾਰ ਕੇ ਰੋੜੇ ਮਾਰ ਮਾਰ ਕੇ ਡੰਡੇ ਮਾਰ ਮਾਰ ਕੇ ਕਾਲੀ ਦਲ ਦੇ ਵਰਕਰ ਜ਼ਖਮੀ ਕੀਤੇ ਸੀਗੇ ਤੇ ਮੈਂ ਸਮਝਣਾ ਆ ਜੋ ਵਰਕਰ ਜਿਹੜੇ ਨੇ ਪਰਵਰਤਨ ਕਰਕੇ ਆਮਣਾ ਖੜੇ ਸੀਗੇ ਉਹਨਾਂ ਨੇ ਗੁੱਸਾ ਕੱਢਿਆ ਤੇ ਕਾਂਗਰਸ ਦੇ ਵਰਕਰਾਂ ਨੂੰ ਡੇਰੇ ਬਾਬੇ ਨਾਨਕ ਵਿੱਚ ਕੁੱਟ-ਕੁੱਟ ਉਹਨਾਂ ਦੀ ਲਿਦ ਕੱਢ ਦਿੱਤੀ ਹੈ ਹੋਇਆ ਇਹ ਮਾੜਾ ਵਾ ਅਹੀਂ ਜੇ ਨਾ ਖੇਤੀ ਕਰਨਿਆਂ ਪਰ ਜਿਹੋ ਜਾਂ ਬੀਜੀਏ ਉਹੋ ਜੇ ਵੜਣਾ ਪੈਂਦਾ ਆਮ ਵਾਲਿਓ ਅੱਜ ਕਾਗਜ਼ ਤੁਹਾਂ ਸਾਡੇ ਰੱਦ ਕੀਤੇ ਨੇ ਜਿਹੋ ਜਾਂ ਬੀਜਿਆ ਜੇ ਇਹੋ ਜਾਂ ਵੜਨ ਲਈ ਤਿਆਰ ਰਿਓ ਉੱਤਰ ਕਾਟੋ ਮੈਂ ਚੜਾਂ ਇਹ ਵਾਰੀ ਆਉਣੀ ਏ ਜਿਵੇਂ ਤੁਹਾਡੀ ਵਾਰੀ ਆਈ ਏ ਸੁੱਤਿਆਂ ਪਿਆਂ ਦੀ ਤੇ ਅਸੀਂ ਤੇ 5 ਸਾਲ ਤੋਂ ਜਾਗਣ ਦੇ ਆ ਲੋਕਾਂ ਦੇ ਜੰਮੇ ਤੇ ਵੀ ਜਾਣਦੇ ਆ ਮਰੇ ਤੇ ਵੀ ਜਾਣਦੇ ਆ ਦੁੱਖ ਵਿੱਚ ਵੀ ਜਾਣਦੇ ਆ ਸੁੱਖ ਵਿੱਚ ਵੀ ਜਾਣਦੇ ਆ ਹਰ ਮੁਸ਼ਕਲ ਵਿੱਚ ਵਰਕਰਾਂ ਦੇ ਘਰਾਂ ਤੱਕ ਪਹੁੰਚ ਕਰਨੇ ਆ ਅਸੀਂ ਜਾਗਨੇ ਆ ਆਉਣ ਵਾਲਾ ਸਮਾਂ ਬੜੀ ਵੱਡੀ ਪੱਧਰ ਤੇ ਤਬਦੀਲ ਹੋ ਰਿਹਾ ਵਾ ਉਹ ਸਤਾਈ ਵਿੱਚ ਸਭੀਆਂ ਗੋਡੀਆਂ ਲਵਾ ਕੇ ਸਰਕਾਰ ਬਣਾਵਾਂਗੇ ਇਹਦਾ ਟ੍ਰੇਲਰ ਹੋਣਾ ਸੀਗਾ ਆ ਜਿਲਾ ਪ੍ਰੀਸ਼ਦ ਤੇ ਪੰਚਾਇਤ ਸੰਤੀਆਂ ਦੀਆਂ ਇਲੈਕਸ਼ਨਾਂ ਵਿੱਚ ਤੁਹਾਨੂੰ ਆਪਣੇ ਪੈਰ ਲੱਭ ਜਾਣੇ ਸੀ ਕਿ ਸਾਡੇ ਪੈਰ ਜਿਹੜੇ ਨੇ ਧਰਤੀ ਤੇ ਨੇ ਲੋਕਾਂ ਵਿੱਚ ਨੇ ਪਾਰ ਤੋਂ ਸਾ ਉਹਨੂੰ ਕੱਜ ਦਿੱਤਾ ਵਾ ਲੋਕ ਰਾਏ ਨੂੰ ਕੁਜੇ ਵਿੱਚ ਬੰਦ ਕਰਕੇ ਲੋਕ ਰਾਏ ਦੀ ਆਪਣੇ ਆਵਾਜ਼ ਨੂੰ ਕੁਚਲ ਕੇ ਰੱਖ ਦਿੱਤਾ ਵਾ ਤੇ ਮੈਂ ਇਹ ਸਮਝਦਾ ਮਾਂ ਕਿ ਵਰਕਰਾਂ ਨੂੰ ਤਗੜਿਆ ਹੋਣਾ ਚਾਹੀਦਾ ਵਾ ਸਾਲ ਇੱਕ ਰਹਿ ਗਿਆ ਵਾ ਮਾਰ ਦੇ ਛਾਲਾ ਇਹਨਾਂ ਦੇ ਉੱਤੇ ਚੜ ਜਾਣਾ ਚਾਹੀਦਾ ਔਰ ਡੈਮੋਕਰੇਸੀ ਨੂੰ ਮਜ਼ਬੂਤ ਕਰਨਾ ਚਾਹੀਦਾ ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਹੈਵੀ ਹੋਣਾ ਚਾਹੀਦਾ ਵਾ ਔਰ ਇੱਕ ਤੋਂ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਉਹ ਕੰਮ ਕਰਨ ਦੀ ਲੋੜ ਆ ਮੈਂ ਸਾਰੇ ਵਰਕਰਾਂ ਨੂੰ ਦੁਬਾਰਾ ਅਪੀਲ ਕਰਨਾ ਕਿ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਬਲਾਕ ਸੰਪਤੀਆਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਜੀ ਦੀਆਂ ਐਪਲੀਕੇਸ਼ਨਾਂ ਨੇ ਜਿਹੜੀਆਂ ਲੜ ਰਹੇ ਆ ਉਥੇ ਇੱਕ ਇੱਕ ਵੋਟ ਇਕੱਠੀ ਕਰਕੇ ਕਾਲੀ ਦਲ ਤੱਕੜੀ ਦੇ ਨਿਸ਼ਾਨ ਤੇ ਪਾਓ ਤੇ ਡੇਰਾ ਬਾਬਾ ਨਾਨਕ ਜਿੱਥੇ ਨਾਨਸੈਂਟ ਪਰਸੈਂਟ ਕੈਨਸਲ ਕਰ ਦੁੱਤੀਆਂ ਨੇ ਉੱਥੇ ਜਿਹੜੀਆਂ ਤਿੰਨ ਸ਼ੀਤਾਂ ਨੇ ਸਾਡੀਆਂ ਰਹਿndੀਆਂ ਬਲਾਕ ਸੰਪਤੀ ਦੀਆਂ ਉਹਨਾਂ ਦਾ ਅਸੀਂ ਬਾਈਕਾਟ ਕਰਨੇ ਆ। ਜਲਦੀ ਮਦਦ ਲਈ ਸੀ ਆਪ ਵੱਲੋਂ। ਲੇਕਿਨ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਲੈਣ ਵਾਲਿਆਂ ਦੇ ਕਾਗਜ਼ਾਤ ਕਰ ਦਿੱਤੇ। ਮੈਂ ਇਹ ਸਮਝਦਾ ਮੈਂ ਉਦੋਂ ਵੀ ਆਮ ਪਾਰਟੀ ਦੀ ਮਦਦ ਨਹੀਂ ਕੀਤੀ। ਅਹੀਂ ਉਦੋਂ ਕਾਂਗਰਸ ਨੂੰ ਸੁਖੀ ਨੂੰ ਹਰਾਉਣ ਲਈ ਇਹਨਾਂ ਦੀ ਮਦਦ ਕੀਤੀ ਸੀ। ਅਹੀਂ ਕੋਈ ਇਹਨਾਂ ਤੇ ਅਸਾਨ ਨਹੀਂ ਕੀਤਾ। ਪਰ ਮੈਂ ਵਰਕਰਾਂ ਦਾ ਧੰਨਵਾਦ ਕਰਨਾ ਵਾਂ। ਕਾਲੀ ਦਲ ਦੇ ਕਹਨ ਤੇ ਵੋਟ ਇਹਨਾਂ ਨੇ ਆਮ ਪਾਰਟੀ ਨੂੰ ਪਾਈ ਐ ਲੇਕਿਨ ਇੱਕ ਵੀ ਵਰਕਰ ਸਾਡਾ ਉਧਰ ਨਹੀਂ ਗਿਆ ਹੁਣ ਜਿਹੜੇ ਸਰਪੰਚ ਬਣੇ ਨੇ ਉਹ ਖਾਨਦਾਨੀ ਅਕਾਲੀ ਬੰਦੇ ਨੇ ਤੇ ਹੌਲੀ ਹੌਲੀ ਉਹ ਜਿਹੜੇ ਨੇ ਵਾਪਸ ਆ ਜਾਣਗੇ ਉਹਨਾਂ ਦੀ ਅਣਖ ਜਾਗਦੀ ਏ ਰਾਤ ਦੇ ਵਿੱਚ ਨੇ ਸਾਡੇ ਨਾਲ ਆਉਣ ਵਾਲੇ ਸਮੇਂ ਵਿੱਚ ਜਿਵੇਂ ਇਹਨਾਂ ਨੇ ਇਲੈਕਸ਼ਨਾਂ ਲੜੀਆਂ ਤੇ ਇਹਨਾਂ ਕੋਲ ਪੋਲਿੰਗ ਜੈਂਟ ਵੀ ਨਹੀਂ ਸੀਗੇ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਇਨਾਂ ਕੋਈ ਸਰਪੰਚ ਨਹੀਂ ਰਹਿਣਾ ਕੋਈ ਸੰਮਤੀ ਮੈਂਬਰ ਅੱਜ ਜਿਹੜੇ ਲੜਾਉਂਦੇ ਨੇ ਕੋਈ ਨਹੀਂ ਰਹਿਣਾ ਇਹਨਾਂ ਨੇ ਡੰਡੇ ਵਜਾਉਣ ਵਾਲੇ ਰਹਿ ਜਾਣਾ ਵਾ ਕੇਜਰੀਵਾਲ ਦੀ ਪੂਛ ਫੜ ਕੇ ਦਿੱਲੀ ਚਲੇ ਜਾਣਗੇ ਜਿ ਤਾਂ ਜੋਂ ਕਲਾਂਨੌਰ ਦੇ ਸੀ ਇਹਨਾਂ ਵਿੱਚ ਦੋ ਜਗ੍ਹਾ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਜਿਹੜੀਆਂ ਨਾਮ ਦਿੱਤੀਆਂ ਗਈਆਂ ਆਮ ਪਾਰਟੀ ਕੋ ਤੇ ਉਹਦੇ ਪੈਰ ਹੀ ਉਖੜ ਗਏ ਨੇ ਤਾਂ ਹੀ ਉਹਨਾਂ ਰੱਦ ਕੀਤੀਆਂ ਨੇ ਆ ਤਿੰਨ ਚਾਰ ਜ਼ੋਨ ਨੇ ਜਿੱਥੇ ਆਮ ਪਾਰਟੀ ਕੈਂਡੀਡੇਟ ਹੀ ਨਹੀਂ ਦੇ ਸਕੀ ਸਾਡੀਆਂ ਰੱਦ ਕਰ ਦਿੱਤੀਆਂ ਨੇ ਤੇ ਕਾਂਗਰਸੀਆਂ ਵੀ ਜਿਹੜੀਆਂ ਨੇ ਉਹ ਵੀ ਰੱਦ ਹੋ ਗਈਆਂ ਕੋਈ ਉਹ ਵੀ ਨਹੀਂ ਕੈਂਡੀਡੇਟ ਦੇ ਸਕੇ ਅਸੀਂ 70% ਕੈਂਡੀਡੇਟ ਦਿੱਤੇ ਸੀ ਤੇ ਸਾਡੀਆਂ 70% ਕੈਨਸਲ ਕਰ ਛੜੀ ਹੈ ਨਾ ਤੇ ਉਹਨਾਂ ਦੇ ਬਾਈਕਾਟ ਤੋਂ ਬਾਅਦ ਅਗਲੀ ਰਣਨੀਤੀ ਚਲੋਗੀ ਅਗਲੀ ਰਣਨੀਤੀ ਪਟਾਂ ਦੇ ਤਾਪੀਆਂ ਮਾਰਨੇ ਮੈਦਾਨੇ ਜੰਗ ਲੜਾਂਗੇ ਲੋਕਾਂ ਵਿੱਚ ਜਾਵਾਂਗੇ ਕਾਨਫਰੰਸਾਂ ਕਰਾਂਗੇ ਧਰਨੇ ਦਮਾਂਗੇ ਮੁਜ਼ਾਰੇ ਕਰਾਂਗੇ ਲੋਕ ਆਵਾਜ਼ ਬੁਲੰਦ ਕਰਾਂਗੇ